ਸਿਆਣੇ ਕਹਿੰਦੇ ਆ, ਅੱਵਲ ਤਾਂ ਕਿਸੇ ਨਾਲ ਕੋਈ ਵਾਅਦਾ ਨਾ ਕਰੋ, ਜੇ ਵਾਅਦਾ ਕਰ ਹੀ ਲਿਆ ਤਾਂ ਆਖਰੀ ਸਾਹ ਤੱਕ ਨਿਭਾਓ। ਮੈਂ ਡਾਕਟਰ 13 Kaur, ਮੈਂ ਆਪਣਾ ਵਾਅਦਾ ਨਿਭਾਉਂਦਿਆਂ ਹੋਇਆਂ ਅੱਜ ਮੀਨ ਰਾਸ਼ੀ ਵਾਲਿਆਂ ਲਈ ਸਾਲ 2026 ਦਾ 100% ਐਕੂਰੇਟ ਲੇਖਾ ਜੋਖਾ ਲੈ ਕੇ ਹਾਜ਼ਰ ਹੋਈ ਹਾਂ। ਮੀਨ ਰਾਸ਼ੀ ਵਾਲਿਓ, ਪਹਿਲਾਂ ਤਾਂ ਤੁਹਾਡੇ ਸਬਰ ਦੀ ਦਾਦ ਦੇਣੀ ਬਣਦੀ ਆ, ਕਿਉਂਕਿ ਤੁਸੀਂ ਇੰਤਜ਼ਾਰ ਕੀਤਾ ਮੇਖ ਤੋਂ ਮੀਨ ਰਾਸ਼ੀ 2026 ਦੀ ਸੀਰੀਜ਼ ਦੇ ਖਤਮ ਹੋਣ ਦਾ, ਕਿਉਂਕਿ ਸਭ ਤੋਂ ਅਖੀਰ ਵਿੱਚ ਤੁਹਾਡੀ ਵਾਰੀ ਆਉਣੀ ਸੀ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਚਲੋ ਫਿਰ ਸ਼ੁਰੂ ਕਰਾਂ ਤੇ ਸਸਪੈਂਸ ਖਤਮ ਕਰਾਂ। 2025 ਤੁਹਾਡੇ ਲਈ ਅੰਦਰੂਨੀ ਉਲਝਣਾਂ ਦਾ ਸਾਲ ਰਿਹਾ। ਸਹਿਮਤ ਹੋਵੋ ਦੱਸ ਦਿਓ। ਮਿਹਨਤ ਸੀ ਪਰ ਨਤੀਜੇ ਅਧੂਰੇ, ਭਰੋਸਾ ਸੀ ਪਰ ਹਾਲਾਤ ਸਾਥ ਨਹੀਂ ਦੇ ਰਹੇ ਸੀ। ਕਈ ਵਾਰ ਇਹ ਲੱਗਾ ਕਿ ਤੁਸੀਂ ਸਹੀ ਹੋ ਕੇ ਵੀ ਗਲਤ ਥਾਂ ਤੇ ਖੜੇ ਹੋ, ਪਰ ਜੋਤਿਸ਼ ਕਹਿੰਦੀ ਹੈ, ਜੋ ਸਾਲ ਮਨੁੱਖ ਨੂੰ ਅੰਦਰੋਂ ਤਿਆਰ ਕਰਦਾ ਹੈ, ਉਸ ਤੋਂ ਬਾਅਦ ਆਉਣ ਵਾਲਾ ਹਰ ਸਾਲ ਉਸ ਤਿਆਰੀ ਨੂੰ ਬਾਹਰਲੀ ਦੁਨੀਆ 'ਚ ਪਰਖਦਾ ਆ। 2026 ਮੀਨ ਰਾਸ਼ੀ ਲਈ ਪਰਖ, ਫੈਸਲੇ ਤੇ ਸਥਿਰਤਾ ਦਾ ਸਾਲ ਹੈ। 2026 'ਚ ਮੀਨ ਰਾਸ਼ੀ ਉੱਤੇ ਗ੍ਰਹਿਾਂ ਦੀ ਪੂਰੀ ਛਾਂ ਕਿਵੇਂ ਰਹੇਗੀ, ਸੁਣ ਲਓ ਧਿਆਨ ਨਾਲ। 2026 'ਚ ਮੀਨ ਰਾਸ਼ੀ ਉੱਤੇ ਸ਼ਨੀ ਸਭ ਤੋਂ ਵੱਡਾ ਪ੍ਰਭਾਵ ਬਣਾਉਂਦਾ ਹੈ। ਸ਼ਨੀ ਮੀਨ ਰਾਸ਼ੀ 'ਚ ਰਹਿੰਦਾ ਹੋਇਆ ਤੁਹਾਨੂੰ ਇਹ ਸਿਖਾਏਗਾ, ਕਿਉਂਕਿ ਉਹ ਤੁਹਾਡੀ ਹੀ ਰਾਸ਼ੀ 'ਚ ਹੈ, ਕਿ ਜੀਵਨ ਭਰਮ ਦੇ ਨਾਲ ਨਹੀਂ, ਭੁਲੇਖਿਆਂ ਤੋਂ ਪਾਰ ਉਤਰੋ, ਸਬਰ ਅਤੇ ਕਰਮ ਨਾਲ ਚੱਲਣਾ ਹੋਵੇਗਾ ਜੀਵਨ 'ਚ। ਇਸ ਦੇ ਨਾਲ ਹੀ ਗੁਰੂ ਆਪਣੀ ਦ੍ਰਿਸ਼ਟੀ ਰਾਹੀਂ ਤੁਹਾਨੂੰ ਸੁਚੇਤ ਕਰੇਗਾ ਤੇ ਗਲਤ ਫੈਸਲੇ ਲੈਣ ਤੋਂ ਬਚਾਏਗਾ। ਰਾਹੂ ਕੇਤੂ ਦੀ ਗੱਲ ਕਰਾਂ ਤਾਂ ਮਨ ਅਤੇ ਸੋਚ ਨੂੰ ਛਾਨਣੀ ਵਾਂਗ ਇਹ ਪਰਖਣਗੇ। ਇਹ ਸਾਲ ਤੁਹਾਡੇ ਲਈ ਹਰ ਚੀਜ਼ ਛੱਡ ਕੇ ਨਵੀਂ ਸ਼ੁਰੂਆਤ ਦੀ ਨਹੀਂ ਆ ਕਿ ਤੁਸੀਂ ਕਹੋ 25 ਚ ਬੜੀਆਂ ਅਜਮਾਇਸ਼ਾਂ ਹੋਈਆਂ, ਛੱਡੋ ਸਭ ਨੂੰ। ਨੋ, ਨੈਵਰ, ਹੋਣਾ ਹੀ ਨਹੀਂ ਇਦਾਂ, ਗ੍ਰਹਿ ਨਹੀਂ ਕਰਨ ਦੇਣਗੇ। ਜੋ ਹੈ ਉਹਨੂੰ ਕਰੈਕਟ ਕਰਕੇ ਅੱਗੇ ਵਧਣ ਦਾ ਸਾਲ 2026 ਹੈ। ਮੇਰੇ ਨਾਲ ਪਲੀਜ਼ ਨਾਰਾਜ਼ ਨਾ ਹੋ ਜਿਓ, ਜੋ ਗ੍ਰਹਿ ਗਣਨਾ ਦੱਸ ਰਹੀ ਹੈ ਮੈਂ ਤਾਂ ਉਹੀ ਕਵਾਂਗੀ, ਬੜਾ ਕੁਝ ਚੰਗਾ ਵੀ ਹੈ। ਮੈਂ ਸਿਹਤ ਦੀ ਗੱਲ ਕਰਾਂ ਕਿਉਂਕਿ ਮੈਂ ਚਾਰ ਖੇਤਰ ਲੈਣੇ ਹੁੰਦੇ ਆ। ਸਭ ਤੋਂ ਪਹਿਲਾਂ ਵਾਰੀ ਆਉਂਦੀ ਹੈ ਮੀਨ ਰਾਸ਼ੀ ਵਾਲਿਓ ਤੁਹਾਡੀ ਸਿਹਤ ਦੇ ਲੇਖੇ ਜੋਖੇ ਦੀ। 2026 ਦਾ ਪੂਰਾ ਸਾਲ ਕਿਵੇਂ ਲੰਘੇਗਾ? ਮੀਨ ਰਾਸ਼ੀ ਵਾਲਿਓ, 2026 ਚ ਸਿਹਤ ਦਾ ਮੁੱਦਾ ਅਚਾਨਕ ਬਿਮਾਰੀਆਂ ਨਹੀਂ ਬਣਾਏਗਾ, ਪਰ ਲਗਾਤਾਰ ਥਕਾਵਟ ਤੇ ਮਨ ਦਾ ਭਾਰੀਪਨ ਬੋਝ ਬਣਿਆ ਰਹੇਗਾ। ਪਤਾ ਨਹੀਂ ਹੁਣ ਇਹ ਤੁਹਾਨੂੰ ਪਤਾ ਹੋਣਾ ਕਿ ਤੁਹਾਡੇ ਮਨ ਅੰਦਰ ਕਿਹੜਾ ਬੋਝ ਚੱਲ ਰਿਹਾ ਨਿਰੰਤਰ, 25 ਚ ਵੀ ਸੀ, 26 ਚ ਵੀ ਚੱਲਣਾ। ਸਾਲ ਦੀ ਸ਼ੁਰੂਆਤ 'ਚ ਸਿਹਤ ਤੁਹਾਡੀ ਠੀਕ ਰਹਿਣੀ ਹੈ, ਪਰ ਨੀਂਦ ਅਤੇ ਰੂਟੀਨ ਭੰਗ ਹੋਣੀ ਹੈ, ਕਿਉਂਕਿ ਥਕਾਵਟ ਰਹਿਣੀ ਹੈ, ਮਨ ਦਾ ਬੋਝ ਰਹਿਣਾ, ਨੀਂਦ ਕਿੱਥੋਂ ਆਉਣੀ ਹੈ।
ਹਾਂ, ਮੱਧ ਸਾਲ ਤੱਕ ਥੋੜੀ ਲਾਪਰਵਾਹੀ ਜੇ ਕਰੋਗੇ, ਹੋ ਜਾਣੀ ਆ, ਗ੍ਰਹਿਾਂ ਨੇ ਕਰਵਾਉਣੀ ਹੈ। ਪੇਟ, ਜੋੜਾਂ ਜਾਂ ਨਰਵਸ ਸਿਸਟਮ ਤੇ ਅਸਰ ਪਾ ਸਕਦੀ ਹੈ। ਸਾਲ ਦੇ ਅੰਤ ਤੱਕ ਜੇ ਨਿਯਮ ਬਣਾਇਆ ਤੁਸੀਂ ਰੈਗੂਲਰ ਬਿਲਕੁਲ ਰਹਿਣ ਦਾ, ਨਿਤਨੇਮ ਵਧੀਆ, ਤਾਂ ਸਰੀਰ ਮਜ਼ਬੂਤ ਹੋ ਜਾਏਗਾ। ਤੁਹਾਡੇ ਹੱਥ ਹੈ ਜੀ। ਸਿਹਤ ਲਈ ਜੋਤਿਸ਼ੀ ਉਪਾਅ ਦੱਸਣ ਲੱਗੀ ਹਾਂ। ਹਰ ਸੋਮਵਾਰ ਸਵੇਰੇ ਨਹਾਉਣ ਤੋਂ ਬਾਅਦ 5 ਮਿੰਟ ਨੰਗੇ ਪੈਰ ਧਰਤੀ ਤੇ ਖੜੇ ਰਹੋ। ਜ਼ਰੂਰੀ ਨਹੀਂ ਵਿਹੜੇ ਠੰਡੇ 'ਚ, ਅੰਦਰ ਹੀ ਕਿਤੇ, ਮੈਟ ਤੇ ਨਹੀਂ, ਨੰਗੇ ਪੈਰ। ਇਹ ਉਪਾਅ ਸ਼ਨੀ ਦੀ ਭਾਰੀ ਊਰਜਾ ਨੂੰ ਸਰੀਰ ਨਾਲ ਸੰਤੁਲਿਤ ਕਰਦਾ ਹੈ ਤੇ ਸਾਲ ਭਰ ਸਥਿਰਤਾ ਦੇਵੇਗਾ। ਇੱਕ ਗੱਲ ਕਰਾਂ, Dr 13kaur ਦੇ ਜਿੰਨੇ ਉਪਾਅ ਆ ਉਹ ਆਮ ਉਪਾਅ ਨਹੀਂ ਹਨ। ਲੱਗੇਗਾ ਕਿ ਲਾਈਨ ਨਾਲ ਕੀ ਹੋ ਜਾਣਾ, ਨਹੀਂ, ਨੇਮ ਬਣਾਉਣਾ ਪੈਣਾ। ਹਰ ਸੋਮਵਾਰ ਤੁਸੀਂ 5 ਮਿੰਟ ਨੰਗੇ ਪੈਰ ਧਰਤੀ ਤੇ ਖੜੇ ਹੋਣਾ। ਕੈਰੀਅਰ ਦੀ ਗੱਲ ਕਰਾਂ, ਨੌਕਰੀ, ਕੰਮਕਾਜ, ਬਿਜ਼ਨਸ, 2026 ਕੈਰੀਅਰ ਲਈ ਆਸਾਨ ਸਾਲ ਨਹੀਂ ਆ, ਪਰ ਮਜ਼ਬੂਤ ਸਾਲ ਹੈ। ਸਾਲ ਦੀ ਸ਼ੁਰੂਆਤ 'ਚ ਕੰਮ ਵਧੇਗਾ, ਜ਼ਿੰਮੇਵਾਰੀਆਂ ਭਾਰੀਆਂ ਲੱਗਣ ਲੱਗ ਪੈਣਗੀਆਂ। ਮੱਧ ਸਾਲ ਆਉਂਦਿਆਂ ਆਉਂਦਿਆਂ ਉਹੀ ਮਿਹਨਤ ਹੌਲੀ ਹੌਲੀ ਤੁਹਾਡੀ ਪਛਾਣ ਬਣਾਏਗੀ। ਤੇ ਅੰਤ 'ਚ ਕੈਰੀਅਰ ਦੇ ਲਈ ਦਿਸ਼ਾ ਸਾਫ਼ ਹੋ ਜਾਏਗੀ। ਨੌਕਰੀ ਜਾਂ ਕੰਮ ਬਦਲਣ ਦੀ ਸੋਚ ਪੱਕੀ ਹੋ ਸਕਦੀ ਆ। ਇਹ ਸਾਲ ਕਹਿੰਦਾ ਆ, ਛੱਡਣ ਤੋਂ ਪਹਿਲਾਂ ਬਣਾਉਣਾ ਸਿੱਖੋ। ਕੈਰੀਅਰ ਦੇ ਲਈ ਜੋਤਿਸ਼ੀ ਉਪਾਅ ਦੇਣ ਲੱਗੀ ਹਾਂ। ਹਰ ਸ਼ਨੀਵਾਰ ਜਿੰਨੇ ਵੀ 365 ਦਿਨਾਂ 'ਚ ਆਉਣਗੇ 2026 'ਚ, ਆਪਣੀ ਕਲਮ ਜਾਂ ਕੰਮ ਕਰਨ ਵਾਲਾ ਜਿਹੜਾ ਵੀ ਤੁਹਾਡਾ ਪੈਨ ਹੈ ਜਾਂ ਸਾਧਨ ਹੈ, ਕੋਈ ਧੰਦਾ ਕਰ ਰਹੇ ਹੋ, ਜੋ ਕੰਮ ਕਰਨ ਵਾਲਾ ਸਾਧਨ ਹੈ ਤੁਹਾਡੇ ਹੱਥ 'ਚ ਹੈ, ਉਹਨੂੰ ਦੋਨਾਂ ਹੱਥਾਂ 'ਚ ਫੜਨਾ ਹੈ, ਹੱਥ ਜੋੜ ਕੇ ਕੁਝ ਪਲ ਸ਼ਾਂਤ ਰਹਿਣਾ ਹੈ। ਇਹ ਉਪਾਅ ਸ਼ਨੀ ਨੂੰ ਤੁਹਾਡੇ ਕੰਮ ਨਾਲ ਜੋੜਦਾ ਹੈ ਤੇ ਰੁਕਾਵਟਾਂ ਹੌਲੀਆਂ ਕਰਦਾ ਹੈ। ਇਹ ਵੀ ਰੇਅਰੈਸਟ ਉਪਾਅ ਆ। ਪਰਿਵਾਰ ਦੀ ਗੱਲ ਕਰਾਂ, ਰਿਸ਼ਤਿਆਂ ਦੀ ਗੱਲ ਕਰਾਂ, ਘਰ ਪਰਿਵਾਰ ਦੀ ਗੱਲ ਕਰ ਲਈਏ। ਮੀਨ ਰਾਸ਼ੀ ਵਾਲਿਓ, 2026 ਪਰਿਵਾਰਕ ਜੀਵਨ 'ਚ ਦਿਖਾਵਾ ਨਹੀਂ, ਸੱਚਾਈ ਮੰਗੇਗਾ। ਸੱਚ ਤੇ ਪਹਿਰਾ ਦੇਣਾ ਪੈਣਾ, ਧਿਆਨ ਰੱਖਣਾ ਹੈ। ਸਾਲ ਦੀ ਸ਼ੁਰੂਆਤ 'ਚ ਪੁਰਾਣੀਆਂ ਗੱਲਾਂ ਮੁੜ ਕੇ ਉੱਭਰ ਸਕਦੀਆਂ ਹਨ। ਮੱਧ ਸਾਲ 'ਚ ਜੇ ਗੱਲਬਾਤ ਕੀਤੀ ਆਪਸ 'ਚ ਤਾਂ ਰਿਸ਼ਤੇ ਸੁਧਰਨਗੇ। ਸਾਲ ਦੇ ਅੰਤ 'ਚ ਘਰ ਦਾ ਮਾਹੌਲ ਹੌਲੀ ਹੌਲੀ ਸੰਤੁਲਿਤ ਹੋਵੇਗਾ। ਸੋ ਪਰਿਵਾਰ ਪੱਖੋਂ ਥੋੜੀ ਗੜਬੜਾਹਟ ਨਜ਼ਰ ਆ ਰਹੀ ਹੈ। Dr 13kaur ਨੂੰ ਸੰਭਲਣਾ ਪਵੇਗਾ। ਉਹਨਾਂ ਰਿਸ਼ਤਿਆਂ 'ਚ ਜਿੱਥੇ ਸ਼ਾਂਤੀ ਹੈ, ਕੋਸ਼ਿਸ਼ ਕਰਨੀ ਸ਼ਾਂਤੀ ਬਣਾਈ ਰਹੇ। ਜਿੱਥੇ ਗੜਬੜਾਹਟ ਹੈ, ਉੱਥੇ ਵੀ ਕੋਸ਼ਿਸ਼ ਕਰਨੀ ਆ, ਐਕਸਟਰਾ ਹੋਰ ਤੁਹਾਨੂੰ ਐਫਰਟਸ ਕਰਨੇ ਪੈਣਗੇ ਕਿ ਇਸ ਸੰਬੰਧ ਜ਼ਿਆਦਾ ਨਾਜ਼ੁਕ ਹਾਲਾਤ ਦੌਰ 'ਚ ਨਾ ਪਹੁੰਚ ਜਾਣ।
ਫਿਰ ਕੀ ਹੈ, ਮੈਂ ਉਪਾਅ ਦੱਸਣ ਲੱਗੀ ਹਾਂ। ਪਰਿਵਾਰ ਲਈ ਜੋਤਿਸ਼ੀ ਉਪਾਅ ਕਰ ਲੈਣਾ। ਹਰ ਪੁੰਨਿਆਂ ਦੀ ਰਾਤ ਨੂੰ ਘਰ ਦੀ ਮੁੱਖ ਬੱਤੀ, ਜਿਹੜੀ ਮੁੱਖ ਬੱਤੀ ਜਗਾਉਂਦੇ ਹੋ ਕੋਈ ਵੀ, ਉਹਦੇ ਹੇਠ ਕੁਝ ਪਲ ਖੜ੍ਹੇ ਹੋ ਕੇ ਘਰ ਦੇ ਲਈ, ਪਰਿਵਾਰ ਲਈ, ਗ੍ਰਹਿਸਥ ਜੀਵਨ ਲਈ ਚੰਗੀ ਕਾਮਨਾ ਕਰਨੀ, ਅਰਦਾਸਾਂ ਕੰਮ ਆਉਣੀਆਂ। ਕਾਰਨ ਦੇਖ ਲਓ ਹੁਣ, ਤੁਹਾਡਾ ਗ੍ਰਹਿ ਗੁਰੂ ਹੈ, ਗੁਰੂ ਗਿਆਨ, ਤਾਂ ਗੁਰੂ ਕੋਲੋਂ ਕੀ ਮੰਗਣਾ, ਅਰਦਾਸ ਕਰਨੀ ਹੈ ਤਾਂ ਸੁਣਵਾਈ ਹੋਣੀ ਹੈ। ਧਨ ਦੀ ਗੱਲ ਕਰਾਂ, ਆਮਦਨ ਜਾਂ ਟਿਕੇਗਾ ਪੈਸਾ ਜਾਂ ਨਹੀਂ ਟਿਕੇਗਾ। 2026 ਚ ਧਨ ਆਏਗਾ ਤਾਂ ਸਹੀ, ਪਰ ਟਿਕਾਊ ਬਣਾਉਣਾ ਸਭ ਤੋਂ ਵੱਡੀ ਕਸੌਟੀ ਰਹੇਗੀ। ਤੁਹਾਡੀ ਅਜਮਾਇਸ਼ ਬੜੀ ਤਕੜੀ ਹੈ। ਇਹ ਸਾਲ ਤੁਹਾਨੂੰ ਸਿਖਾਏਗਾ ਕਿਵੇਂ ਬੇਵਜ੍ਹਾ ਖਰਚ ਰੁਕਦਾ ਆ ਤਾਂ ਕਿਵੇਂ ਪੈਸਾ ਹੌਲੀ ਹੌਲੀ ਜੰਮਦਾ ਹੈ, ਜਮ੍ਹਾਂ ਹੁੰਦਾ ਹੈ। ਬਰਕਤ ਕਰਨੀ ਆਉਣੀ ਚਾਹੀਦੀ ਹੈ। ਗੁਰੂ ਗ੍ਰਹਿ ਤੇ ਧਨ ਦਾ ਅਸਲ 'ਚ ਵੈਦਿਕ ਜੋਤਿਸ਼ ਅਨੁਸਾਰ ਧਨ ਦੇ ਟਿਕਣ ਦਾ ਸਿੱਧਾ ਸੰਬੰਧ ਗੁਰੂ ਗ੍ਰਹਿ ਨਾਲ ਜੋੜਿਆ ਗਿਆ ਆ। ਜੇ ਗੁਰੂ ਕਮਜ਼ੋਰ ਆ, ਪੈਸਾ ਆ ਕੇ ਵੀ ਰੁਕਦਾ ਨਹੀਂ। ਸੋ 2026 ਚ ਮੀਨ ਰਾਸ਼ੀ ਵਾਲਿਓ, ਤੁਹਾਡਾ ਗੁਰੂ ਗ੍ਰਹਿ ਜ਼ਿੰਮੇਵਾਰ ਹੈ, ਇਸ ਲਈ ਤੁਹਾਨੂੰ ਗੁਰੂ ਨਾਲ ਸੰਬੰਧ ਸਥਿਰ ਕਰਨੇ ਪੈਣਗੇ, ਤਦ ਪੈਸਾ ਟਿਕਣਾ ਹੈ, ਅਦਰਵਾਈਜ਼ ਫਿਰ ਆਈ ਚਲਾਈ ਰਹਿਣੀ ਹੈ। ਰੇਅਰੈਸਟ ਉਪਾਅ ਸਭ ਨੂੰ ਦਿੰਨੀ ਹੈ, ਇੱਕ ਦੁਰਲਭ ਵੈਦਿਕ ਉਪਾਅ ਦੇਣ ਲੱਗੀ ਹਾਂ। ਸਾਫ਼ ਧਰਤੀ ਦੀ ਥੋੜ੍ਹੀ ਜਿਹੀ ਮਿੱਟੀ, ਕੂੜੇ ਕਰਕਟ ਵਾਲੀ ਨਹੀਂ, ਜਿੱਥੋਂ ਵੀ ਮਿਲਦੀ ਹੈ ਤੁਹਾਨੂੰ ਘਰ ਦੇ ਆਲੇ ਦੁਆਲੇ ਬਾਹਰੋਂ, ਸਾਫ਼ ਧਰਤੀ ਦੀ ਥੋੜ੍ਹੀ ਜਿਹੀ ਮਿੱਟੀ ਸਫੇਦ ਕੱਪੜੇ 'ਚ ਬੰਨ੍ਹ ਕੇ ਪੋਟਲੀ ਬਣਾ ਲੈਣੀ ਹੈ, ਘਰ ਦੇ ਅੰਦਰ ਦਰਵਾਜ਼ੇ ਦੇ ਕੋਣੇ ਕੋਲ ਰੱਖ ਦੇਣੀ ਹੈ, ਸਾਂਭ ਕੇ ਰੱਖਣੀ ਹੈ ਪੂਰਾ ਸਾਲ, ਨਾ ਉਹ ਬਦਲਣੀ ਨਾ ਉਹ ਸਿੱਟਣੀ। ਇਹ ਉਪਾਅ ਧਨ ਨੂੰ ਖਿੱਚੇਗਾ, ਪਰ ਧਨ ਨੂੰ ਨਾਲ ਹੀ ਨਾਲ ਟਿਕਣ ਦਾ ਆਧਾਰ ਵੀ ਬਣਾਏਗਾ। ਭਾਵ ਧਨ ਆਏਗਾ ਵੀ, ਟਿਕੇਗਾ ਵੀ, ਬਰਕਤ ਹੋਏਗੀ। ਸੋ ਇਹ ਸੌਖਾ ਪਰ ਰੇਅਰੈਸਟ ਉਪਾਅ ਸੀ, ਇਹ ਜ਼ਰੂਰ ਕਰ ਲੈਣਾ ਤੁਸੀਂ, ਪਰ ਕਰਨਾ 2026 ਚ ਹੈ, 25 ਚ ਨਹੀਂ ਚੱਲੇਗਾ, ਕਿਉਂਕਿ ਇਹ ਗ੍ਰਹਿ ਗਣਨਾ ਦੇ ਅਨੁਸਾਰ ਉਪਾਅ ਮੈਂ ਦਿੱਤਾ ਆ। ਤੁਹਾਡੇ ਲਈ ਇੱਕ ਸਵਾਲ ਹੈ ਮੀਨ ਰਾਸ਼ੀ ਵਾਲਿਓ, 2026 ਚ ਤੁਹਾਨੂੰ ਸਭ ਤੋਂ ਵੱਧ ਉਮੀਦ ਕਿਹੜੇ ਖੇਤਰ 'ਚੋਂ ਹੈ? ਸੋ ਕੁੱਲ ਮਿਲਾ ਕੇ ਮਿਲਿਆ ਜੁਲਿਆ ਸਾਲ ਹੈ, ਮੈਨੂੰ ਜ਼ਰੂਰ ਦੱਸਣਾ। 2026 ਮੀਨ ਰਾਸ਼ੀ ਦੇ ਲਈ ਸਬਰ ਦਾ ਇਨਾਮ ਹੈ। ਜਿੰਨਾ ਸਬਰ ਦੀ ਅਜਮਾਇਸ਼ ਤੁਹਾਡੀ ਹੋਣੀ ਹੈ, ਜਿੱਤ ਹੋ ਹੀ ਜਾਏਗੀ। ਜਿਹੜਾ ਟਿਕਿਆ ਰਹੇਗਾ ਉਹ ਅੱਗੇ ਵਧੇਗਾ। ਵੀਡੀਓ ਚੰਗੀ ਲੱਗੀ ਹੈ ਤਾਂ ਆਪਣੇ ਉਸ ਸਰਕਲ 'ਚ ਸ਼ੇਅਰ ਕਰਨਾ ਨਾ ਭੁੱਲਣਾ ਜਿਨ੍ਹਾਂ ਦੀ ਚੰਦਰ ਰਾਸ਼ੀ ਮੀਨ ਹੋਏਗੀ। ਹਾਂ, ਇੱਕ ਆਖਰੀ ਗੱਲ ਕਰ ਲਾਂ ਮੇਰੇ ਪਿਆਰੇ ਦਰਸ਼ਕੋ, ਮੈਂ ਫੈਸਲਾ ਕੀਤਾ ਆ ਕਿ ਨਵੇਂ ਸਾਲ 2026 ਦੇ ਪਹਿਲੇ ਹਫ਼ਤੇ 'ਚ ਕਰਨ ਵਾਲੇ ਕੁਝ ਰੇਅਰੈਸਟ ਉਪਾਅ ਜੋ ਪੁਰਾਤਨ ਗ੍ਰੰਥਾਂ 'ਚੋਂ ਮੇਰੇ ਕੋਲ ਅਵੇਲੇਬਲ ਨੇ, ਉਹ 7 ਬਹੁਤ ਜ਼ਰੂਰੀ ਵੀਡੀਓਜ਼ ਦੀ ਇੱਕ ਸੀਰੀਜ਼ ਬਣਾ ਕੇ ਮੈਂ ਪੇਸ਼ ਕਰਨ ਜਾ ਰਹੀ ਹਾਂ, ਜੋ ਤੁਹਾਡੇ ਲਈ ਸਾਲ 2026 ਵਾਸਤੇ ਤੁਹਾਡੇ ਜੀਵਨ ਦੇ ਹੀ 7 ਖੇਤਰਾਂ ਨਾਲ ਸੰਬੰਧਿਤ ਹੋਣਗੀਆਂ। ਚਾਹੇ ਧਨ ਦੀ ਗੱਲ ਆ, ਪਰਿਵਾਰ ਦੀ ਗੱਲ ਆ, ਇੱਕ ਇੱਕ ਵੀਡੀਓ ਇੱਕ ਇੱਕ ਪੱਖ ਦੇ ਨਾਲ ਸੰਬੰਧਿਤ ਹੋਏਗੀ। ਬਹੁਤ ਫਾਇਦੇਮੰਦ ਰਹੋਗੇ, ਸੋ ਦੇਖਣਾ ਨਾ ਭੁੱਲਣਾ। ਤੁਸੀਂ ਲਗਾਤਾਰ ਮੇਰੇ ਚੈਨਲ ਤੇ ਡੇਲੀ ਵਿਜ਼ਿਟ ਕਰੋਗੇ, ਇਹ ਮੇਰੇ ਨਾਲ ਵਾਅਦਾ ਕਰੋ। ਫਿਰ ਮਿਲਦੇ ਹਾਂ ਕੱਲ੍ਹ, ਇਸ ਨਵੀਂ ਸੀਰੀਜ਼ ਦੀ ਪਹਿਲੀ ਵੀਡੀਓ ਕੱਲ੍ਹ ਆਏਗੀ, ਕੱਲ੍ਹ ਲੈ ਕੇ। ਟਿਲ then bye bye, ਆਪਣਾ ਖਿਆਲ ਰੱਖਣਾ।